ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਵਾਰਥ ਹੁੰਦਾ ਹੈ ਨਾ, ਉਹ ਸੱਚ ਨਹੀਂ ਬੋਲਣ ਦਿੰਦਾ, ਨਾ ਸੱਚ ਦੇ ਰਾਹ ਦੇ ਉੱਤੇ ਤੁਰਨ ਦਿੰਦਾ। ਇਹਨੂੰ ਇਦਾਂ ਵੀ ਕਹਿ ਸਕਨੇ ਆਪਾਂ ਵੀ ਸਵਾਰਥੀ ਬੰਦੇ ਦੇ ਕੋਲ ਸੱਚ ਘੱਟ ਹੁੰਦਾ ਹੈ ਤੇ ਝੂਠ ਦਾ ਸਹਾਰਾ ਜ਼ਿਆਦਾ ਹੁੰਦਾ ਹੈ। ਸੱਚ ਬੋਲਣਾ ਹੋਵੇ ਤੇ ਵੈਸੇ ਹੈ ਬੜਾ ਸਰਲ। ਸੱਚ ਬੋਲਣ ਲੱਗਿਆਂ ਬਹੁਤਾ ਜ਼ੋਰ ਨਹੀਂ ਲੱਗਦਾ, ਕਿਉਂਕਿ ਸੋਚਣ ਦੀ ਲੋੜ ਨਹੀਂ ਪੈਂਦੀ, ਬਣਾਉਣ ਦੀ ਲੋੜ ਨਹੀਂ ਪੈਂਦੀ। ਜ਼ੋਰ ਫਿਰ ਲੱਗਣਾ ਕਿਸ ਗੱਲ ਤੇ ਹੈ? ਐਗਜ਼ਾਮਪਲ, ਜੇ ਤੁਸੀਂ ਦਿਨ ਨੂੰ ਦਿਨ ਕਹਿਣਾ ਹੋਵੇ, ਕੋਈ ਤੁਹਾਨੂੰ ਪੁੱਛੇ ਵੀ ਅੱਜ ਦਿਨ ਕੀ ਹੈ, ਤੁਸੀਂ ਕਹਿ ਸਕਦੇ ਹੋ ਅੱਜ ਮੰਡੇ ਹੈ, ਸੰਡੇ ਹੈ, ਟਿਊਜ਼ਡੇ ਹੈ, ਵੈਂਸਡੇ ਹੈ, ਕਿਹੜਾ ਦਿਨ ਹੈ, ਬੁੱਧਵਾਰ ਹੈ, ਵੀਰਵਾਰ ਹੈ, ਕਿਹੜਾ ਦਿਨ ਹੈ, ਕਹਿ ਸਕਦੇ ਹੋ ਨਾ? ਤੇ ਜੇ ਝੂਠ ਬੋਲਣਾ ਹੋਵੇ ਕੋਈ ਕੋਰਟ ਕਚਹਿਰੀ ਦੇ ਅੰਦਰ ਵੀ, ਅੱਛਾ, ਗਵਾਹੀ ਦੇਣ ਤੁਸੀਂ ਗਏ, ਜੱਜ ਪੁੱਛਦਾ ਹੈ ਉਹ ਦਿਨ ਕਿਹੜਾ ਸੀ, ਤੁਹਾਨੂੰ ਪਤਾ ਹੈ ਕਿ ਉਹ ਸੰਡੇ ਦਾ ਦਿਨ ਸੀ, ਪਰ ਤੁਸੀਂ ਝੂਠ ਬੋਲਣਾ ਹੈ ਬਣਾ ਕੇ, ਜੀ ਉਸ ਦਿਨ ਸ਼ਾਇਦ ਮੰਡੇ ਸੀ, ਪਤਾ ਨਹੀਂ ਮੰਗਲਵਾਰ ਸੀ, ਪਤਾ ਨਹੀਂ ਬੁੱਧਵਾਰ ਸੀ, ਫਿਰ ਤੁਹਾਡਾ ਜ਼ੋਰ ਲੱਗਦਾ ਹੈ। ਦਿਨ ਨੂੰ ਦਿਨ ਕਹਿਣਾ ਹੋਵੇ, ਰਾਤ ਨੂੰ ਰਾਤ ਕਹਿਣਾ ਹੋਵੇ, ਫੁੱਲ ਨੂੰ ਫੁੱਲ ਕਹਿਣਾ ਹੋਵੇ, ਕੰਡੇ ਨੂੰ ਕੰਡਾ ਕਹਿਣਾ ਹੋਵੇ, ਕਾਹਦਾ ਜ਼ੋਰ ਲੱਗਦਾ? ਤੁਹਾਡੇ ਘਰਾਂ ਦੇ ਅੰਦਰ ਸਾਜ਼ੋ ਸਮਾਨ ਹੈ, ਤੁਹਾਨੂੰ ਕੋਈ ਆਣ ਕੇ ਪੁੱਛਦਾ, ਤੁਸੀਂ ਕਾਰ ਖਰੀਦ ਕੇ ਲਿਆਂਦੀ, ਵੀ ਇਹ ਕਾਰ ਕਿਹੜੀ ਹੈ, ਤੇ ਜ਼ੋਰ ਲੱਗਦਾ ਹੈ? ਦੱਸੋਗੇ ਨਾ ਵੀ ਮਰੂਤੀ ਵਾਲਿਆਂ ਦੀ ਏ, ਜਾਂ ਇਹ ਵੋਕਸਵੈਗਨ ਵਾਲਿਆਂ ਦੀ ਏ, ਹੰਡਾਈ ਵਾਲਿਆਂ ਦੀ ਏ, ਜਾਂ ਇਹ ਮਰਸਡੀ ਏ, BMW ਏ, ਦੱਸੋਗੇ ਨਾ ਕਿੰਨੇ ਦੀ ਆਈ। ਝੂਠ ਬੋਲਣਾ ਹੈ, ਰੇਟ ਵਧਾ ਕੇ ਦੱਸਣਾ ਹੈ, ਗੱਲ ਵੱਖਰੀ ਹੈ, ਨਹੀਂ ਤੇ ਅੱਧਾ ਸਕਿੰਟ ਨਹੀਂ ਲੱਗਣਾ, ਕਹਿ ਦੋਗੇ 20 ਲੱਖ ਦੀ ਆਈ, 50 ਲੱਖ ਦੀ ਆਈ, ਜਿੰਨੇ ਦੀ ਵੀ ਆਈ। ਟਰੈਕਟਰ ਨੂੰ ਟਰੈਕਟਰ ਹੀ ਸਾਰੇ ਲੋਕ ਕਹਿੰਦੇ ਨੇ, ਕਿਸੇ ਨੇ ਟਰੱਕ ਨਹੀਂ ਕਿਹਾ, ਕਿਉਂਕਿ ਟਰੱਕ ਝੂਠ ਹੈ। ਟਰੈਕਟਰ ਨੂੰ ਟਰੈਕਟਰ ਕਹਿਣ ਲੱਗਿਆਂ ਤੁਹਾਡਾ ਜ਼ੋਰ ਲੱਗਾ? ਕਿਉਂਕਿ ਸੱਚ ਹੈ। ਜਦੋਂ ਝੂਠ ਬੋਲਣਾ ਹੈ, ਉਦੋਂ ਜ਼ੋਰ ਲੱਗਦਾ ਹੈ, ਕਿਉਂਕਿ ਸੋਚ ਕੇ ਬੋਲਣਾ ਹੈ, ਬਣਾ ਕੇ ਬੋਲਣਾ ਹੈ, ਤੇ ਬਣਾਉਣ ਲੱਗਿਆਂ ਸਮਾਂ ਵੀ ਲੱਗਦਾ ਹੈ ਤੇ ਜ਼ੋਰ ਵੀ ਲੱਗਦਾ ਹੈ। ਦੂਜੀ ਗੱਲ, ਜਿਹੜਾ ਸਵਾਰਥ ਹੈ ਨਾ, ਸਵਾਰਥ, ਉਹ ਸੱਚ ਬੋਲਣ ਤੋਂ ਰੋਕਦਾ ਹੈ। ਉਹਦੇ ਕਈ ਕਾਰਨ ਨੇ, ਕਿਉਂਕਿ ਹੋ ਸਕਦਾ ਹੈ ਸੱਚ ਬੋਲਣ ਦੇ ਨਾਲ ਤੁਹਾਡੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਸੱਟ ਵੱਜਦੀ ਹੋਵੇ, ਸੱਚ ਬੋਲਣ ਦੇ ਨਾਲ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਚੋਟ ਵੱਜਦੀ ਹੋਵੇ, ਸੱਚ ਬੋਲਣ ਦੇ ਨਾਲ ਕਿਸੇ ਪਿੰਡ ਦੇ ਚੰਗੇ ਅਹੁਦੇਦਾਰ ਨੂੰ ਸੱਟ ਵੱਜਦੀ ਹੋਵੇ, ਉਹਦੇ ਨਾਲ ਤੁਹਾਡਾ ਸਵਾਰਥ ਜੁੜਿਆ ਹੋਵੇ, ਤੁਹਾਡੀ ਗਰਜ ਜੁੜੀ ਹੋਵੇ। ਸੱਚ ਦਾ ਪਤਾ ਹੈ ਤੁਹਾਨੂੰ, ਪਰ ਜਦੋਂ ਪੰਚਾਇਤ ਦੇ ਅੰਦਰ ਪੁੱਛਿਆ ਜਾਂਦਾ ਹੈ, ਫਲਾਣਾ ਸਿਆਂ ਦੱਸ ਖਾਂ ਭਲਾ, ਕਹਿੰਦੇ ਨੇ ਆਹ ਗੱਲ ਤੇਰੇ ਸਾਹਮਣੇ ਹੋਈ। ਤੁਹਾਡਾ ਜਿਸ ਬੰਦੇ ਨਾਲ ਸਵਾਰਥ ਜੁੜਿਆ ਹੈ, ਜੇ ਤੁਹਾਡਾ ਬੋਲਿਆ ਹੋਇਆ ਸੱਚ ਉਹਦੇ ਵਿਰੋਧ 'ਚ ਜਾਂਦਾ ਹੈ, ਤੁਸੀਂ ਸੱਚ ਨਹੀਂ ਬੋਲੋਗੇ, ਕਹਿ ਦੋਗੇ ਹਾਂਜੀ ਇਦਾਂ ਸੀ, ਉਦਾਂ ਸੀ। ਦੋਗਲੀ ਜਿਹੀ ਨੀਤੀ ਅਪਣਾ ਕੇ, ਦੋਗਲਾ ਜਿਹਾ ਆਪਣੇ ਆਪ ਨੂੰ ਬਣਾ ਕੇ ਤੇ ਖਿਸਕਣ ਦਾ ਯਤਨ ਕਰੋਗੇ।
ਸਿਆਣੇ ਤੇ ਦਾਨੇ ਲੋਕ ਸਮਝ ਜਾਂਦੇ ਨੇ, ਇਹ ਜਵਾਬ ਨਹੀਂ ਦੇਣਾ ਚਾਹੁੰਦਾ, ਦੋਗਲਾ ਬਣ ਗਿਆ। ਮੈਂ ਕਈ ਵਾਰੀ ਇਹ ਗੱਲ ਕਹਿਣਾ ਹੁੰਦਾ ਵੀ ਜਦੋਂ ਕੋਈ ਤੁਹਾਡੇ ਤੋਂ ਬੰਦਾ ਆਣ ਕੇ ਸਲਾਹ ਮੰਗਦਾ ਹੈ ਕਿਸੇ ਕੰਮ ਵਾਸਤੇ, it means ਉਹਨੇ ਤੁਹਾਨੂੰ ਆਪਣੇ ਨਾਲੋਂ ਜ਼ਿਆਦਾ ਸਿਆਣਾ ਸਮਝਿਆ, ਉਹਨੇ ਤਾਂ ਪੁੱਛਿਆ, ਭਾਈ ਆਹ ਕੰਮ ਕਰ ਲਵਾਂ, ਨਾ ਕਰ ਲਵਾਂ, ਇੱਧਰ ਜਾਣਾ ਚਾਹੁੰਦਾ, ਜਾਵਾਂ ਜਾਂ ਨਾ ਜਾਵਾਂ? ਤੁਸੀਂ ਜੋ ਤੁਹਾਨੂੰ ਪਤਾ ਹੈ ਉਹ ਸਪਸ਼ਟ ਕਿਉਂ ਨਹੀਂ ਦੱਸ ਦਿੰਦੇ, ਸਲਾਹ ਕਿਉਂ ਨਹੀਂ ਦੇ ਦਿੰਦੇ ਬਈ ਮੇਰਾ ਤਜਰਬਾ ਆਹ ਕਹਿੰਦਾ ਹੈ, ਮੈਂ ਇਹ ਕੰਮ ਕੀਤਾ ਸੀ, ਮੇਰੇ ਰਿਸ਼ਤੇਦਾਰ ਨੇ ਕੀਤਾ ਸੀ, ਉਹਦੇ ਨਾਲ ਇੱਦਾਂ ਹੋਇਆ ਸੀ, ਉਹਦੇ ਨਾਲ ਇੱਦਾਂ ਹੋਇਆ ਸੀ, ਬਾਕੀ ਤੂੰ ਵੇਖ। ਇਸ ਕੰਮ ਦੇ ਅੰਦਰ ਲਾਭ ਬੜਾ ਹੈ। ਇੱਕ ਕੰਮ ਦੇ ਬਾਰੇ ਤੁਹਾਨੂੰ ਸਰਾਸਰ ਪਤਾ ਹੋਵੇ ਵੀ ਇਹਦੇ ਅੰਦਰ ਨੁਕਸਾਨ ਹੈ, ਤੁਸੀਂ ਫਿਰ ਵੀ ਦੋਗਲੀ ਨੀਤੀ ਅਪਣਾ ਲੈਂਦੇ ਹੋ। ਸਿੱਧਾ ਕਿਉਂ ਨਹੀਂ ਕਹਿੰਦੇ ਵੀ ਇਸ ਕੰਮ ਦੇ ਅੰਦਰ ਨੁਕਸਾਨ ਹੋਏਗਾ, ਇਸ ਪਾਸੇ, ਇਸ ਰਾਹ ਦੇ ਉੱਤੇ ਨਾ ਤੁਰ? ਦੋਗਲੇ ਜਿਹੇ ਬਣ ਕੇ ਵੇਖ ਲਾ, ਕਰ ਵੀ ਲਾ, ਕਈਆਂ ਨੂੰ ਵਾਧਾ ਹੋ ਜਾਂਦਾ ਹੈ, ਕਈਆਂ ਨੂੰ ਘਾਟਾ ਹੋ ਜਾਂਦਾ ਹੈ। ਮਤਲਬ ਤੁਸੀਂ ਸਲਾਹ ਵੀ ਨਹੀਂ ਦੇਣੀ ਚਾਹੁੰਦੇ ਔਰ ਇਹ ਵੀ ਸੋਚਦੇ ਹੋ ਵੀ ਇਹਨੇ ਮੈਨੂੰ ਪੁੱਛਿਆ ਤੇ ਕਵੇ ਨਾ, ਸਲਾਹ ਦਿੱਤੀ ਨਹੀਂ। ਦੋਗਲੇ ਜਿਹੇ ਆਪਣੇ ਆਪ ਨੂੰ ਬਣਾ ਕੇ ਪੇਸ਼ ਕਰ ਦਿੰਦੇ ਹੋ ਤੇ ਸਾਈਡ ਵੀ ਆਪਣੀ ਸੇਫ ਰੱਖ ਕੇ ਚੱਲਦੇ ਹੋ ਵੀ ਕੱਲ੍ਹ ਨੂੰ ਇਹਦਾ ਨੁਕਸਾਨ ਹੋਇਆ, ਕੁਛ ਹੋਇਆ ਤੇ ਆਣ ਕੇ ਮੈਨੂੰ ਕਹਿਣ ਜੋਗਾ ਨਾ ਰਵੇ ਵੀ ਤੂੰ ਆਹ ਸਲਾਹ ਮੈਨੂੰ ਦਿੱਤੀ ਸੀ। ਸੱਚ ਬੋਲੋ। ਹਾਂ, ਇਹ ਗੱਲ ਵੱਖਰੀ ਹੈ ਵੀ ਕਦੇ ਕਦੇ ਸੱਚ ਤੁਸੀਂ ਇਸ ਗੱਲੋਂ ਨਹੀਂ ਬੋਲਦੇ ਵੀ ਸੱਚ ਬੋਲਣ ਤੋਂ ਬਾਅਦ ਉਹ ਸੱਚ ਦਾ ਜਿਹੜਾ ਤੁਹਾਨੂੰ ਮੁਆਵਜ਼ਾ ਭੁਗਤਣਾ ਪੈਂਦਾ ਹੈ ਨਾ, ਉਹ ਜ਼ਿਆਦਾ ਹੁੰਦਾ ਹੈ। ਖੈਰ, ਸੱਚ ਬੋਲੋ, ਗੁਰੂ ਨੂੰ ਸਾਹਮਣੇ ਰੱਖੋ, ਗੁਰਮਤਿ ਨੂੰ ਸਾਹਮਣੇ ਰੱਖੋ, ਸੱਚਾਈ ਨੂੰ ਸਾਹਮਣੇ ਰੱਖੋ। ਫਿਰ ਕਿਹੜਾ ਪਖੰਡੀ ਨਾਰਾਜ਼ ਹੁੰਦਾ ਹੈ, ਕੋਈ ਲੀਡਰ ਨਾਰਾਜ਼ ਹੁੰਦਾ ਹੈ, ਗੁਰਦੁਆਰੇ ਦੀ ਕਮੇਟੀ ਨਾਰਾਜ਼ ਹੁੰਦੀ ਹੈ, ਕੋਈ ਨਾਰਾਜ਼ ਨਹੀਂ ਹੁੰਦਾ, ਕੋਈ ਰਾਜ਼ੀ ਰਹਿੰਦਾ ਹੈ, ਨਹੀਂ ਰਹਿੰਦਾ, ਕਿਉਂ ਫਿਕਰ ਕਰਦੇ ਹੋ? ਇੱਕ ਪਾਸੇ ਗੁਰੂ, ਦੂਜੇ ਪਾਸੇ ਪ੍ਰਬੰਧਕ, ਇੱਕ ਪਾਸੇ ਗੁਰੂ, ਦੂਸਰੇ ਪਾਸੇ ਪਖੰਡੀ ਲਾਣਾ ਸਾਧਾਂ ਦਾ। ਸੱਚ ਬੋਲੋ, ਗੁਰਮਤਿ ਬੋਲੋ, ਚੰਗੇ ਰਹੋਗੇ। ਦੂਜੀ ਗੱਲ, ਮਕਸਦ ਦੀ ਪੂਰਤੀ ਵਾਸਤੇ ਸਾਡੇ ਬਹੁਤ ਸਾਰੇ ਪ੍ਰਚਾਰਕ ਵੀਰ ਸੱਚ ਨੂੰ ਜਾਣਦੇ ਹੋਏ, ਸੱਚ ਨੂੰ ਪਛਾਣਦੇ ਹੋਏ, ਸੱਚ ਦੀ ਸਮਝ ਰੱਖਦੇ ਹੋਏ ਸੱਚ ਤੋਂ ਦਰਕਿਨਾਰ ਕਰੀ ਜਾ ਰਹੇ ਨੇ, ਸੱਚ ਤੋਂ ਦੂਰੀ ਬਣਾਉਂਦੇ ਜਾ ਰਹੇ ਨੇ। ਕਾਰਨ ਕਿਉਂਕਿ ਸੱਚ ਬੋਲਿਆ, ਫਲਾਣੇ ਸਾਧ ਦੇ ਡੇਰੇ ਤੇ ਆਇਆ, ਸਾਧ ਨੂੰ ਵੱਜੇਗੀ ਸੱਟ, ਸਾਧ ਨੇ ਦੇਣਾ ਹੈ ਲਫਾਫਾ ਭਾਰਾ ਤੇ ਲਫਾਫਾ ਮੈਨੂੰ ਮਿਲਣਾ ਨਹੀਂ, ਇਸ ਕਰਕੇ ਦੋਗਲੇ ਜਿਹੇ ਬਣ ਕੇ ਵਿਚਕਾਰਲਾ ਜਿਹਾ ਰਾਹ ਬਣਾ ਕੇ ਤੇ ਇੱਥੋਂ ਨਿਕਲ ਚੱਲੋ। ਉੱਧਰ ਦੀ ਵੀ ਗੱਲ ਕਰ ਦਿਓ, ਉੱਧਰ ਦੀ ਵੀ ਗੱਲ ਕਰੋ। ਤੇ ਜੇ ਸਾਧ ਨੇ ਕਹਿ ਦਿੱਤਾ ਵੀ ਮੈਂ ਜਿਹੜੇ ਵੱਡੇ ਸਾਧੂ ਦੀ ਬਰਸੀ ਮਨਾ ਰਿਹਾ, ਉਹਦੇ ਆਹ ਆਹ ਗੁਣ ਨੇ, ਤੈਨੂੰ ਬੋਲਣੇ ਪੈਣੇ ਨੇ, ਤੁਸੀਂ ਉੱਥੇ ਸਟੇਜ ਤੇ ਜਾ ਕੇ ਚਾਰ ਵਧਾ ਕੇ ਬੋਲਣੇ ਨੇ, ਝੂਠ ਬਣਾ ਕੇ ਬੋਲਣੇ ਨੇ, ਕਹਾਣੀਆਂ ਘੜ ਕੇ ਬੋਲਣੀਆਂ ਨੇ, ਕਿਉਂਕਿ ਉਹਨੇ ਇੱਕ ਲਾਲਚ ਦੇ ਦਿੱਤਾ ਹੈ।
ਜਾਂ ਕਿਸੇ ਚੇਲੇ ਨੇ ਕੰਨਾਂ ਵਿੱਚ ਆਵਾਜ਼ ਪਾ ਦਿੱਤੀ ਵੀ ਬਾਬਾ ਜੀ ਨੇ ਤੇਰੇ ਬਾਰੇ ਨਾ ਆਹ ਸੋਚਿਆ, ਤੈਨੂੰ ਇੰਨਾ ਲਿਫਾਫਾ ਮਿਲਣਾ ਹੈ। ਤੁਸੀਂ ਸੱਚ ਨੂੰ ਛੱਡ ਕੇ ਪਾਸੇ ਹੋ ਗਏ। ਖੈਰ, ਇੱਕ ਮੈਂ ਗੱਲ ਕਰ ਦਿਆਂ ਵੀ ਪੈਸੇ ਵਾਲਾ ਜਿਹੜਾ ਤੁਹਾਡਾ ਸਵਾਰਥ ਹੈ ਨਾ, ਪੈਸੇ ਵਾਲਾ, ਉਹ ਤੁਹਾਡਾ ਸਵੈਮਾਨ ਨਹੀਂ ਬਣਨ ਦਿੰਦਾ। ਜਿਹੜਾ ਤੁਹਾਡਾ ਪੈਸੇ ਵਾਲਾ ਸਵਾਰਥ ਹੈ ਨਾ, ਤੁਹਾਡੀ ਇੱਜ਼ਤ ਵੀ ਨਹੀਂ ਬਣਨ ਦਿੰਦਾ। ਜਿਹੜਾ ਤੁਹਾਡਾ ਪੈਸੇ ਵਾਲਾ ਸਵਾਰਥ ਹੈ, ਉਹ ਤੁਹਾਡੀ ਗੈਰਤ ਦਬਾ ਦਿੰਦਾ ਹੈ, ਤੁਹਾਡੀ ਜ਼ਮੀਰ ਨੂੰ ਮਾਰ ਦਿੰਦਾ ਹੈ। ਤੁਸੀਂ ਆਪਣੀ ਨਿਗਾਹ ਦੇ ਅੰਦਰ ਹੀ ਗਰਕ ਜਾਂਦੇ ਹੋ। ਆਪਣੀ ਕਦਰ ਕੀਮਤ ਬਣਾਓ, ਸਵਾਰਥੀ ਨਾ ਬਣੋ, ਆਪਣੀ ਇੱਜ਼ਤ ਬਣਾਓ, ਆਪਣੀ ਗੈਰਤ ਨੂੰ ਜਗਾਓ। ਪਰ ਜਦੋਂ ਕਿਧਰੇ ਤੁਹਾਡੀ ਗੈਰਤ ਜਾਂ ਜ਼ਮੀਰ ਦਾ ਥੋੜ੍ਹਾ ਜਿਹਾ ਹਲੂਣਾ ਹੁੰਦਾ ਹੈ ਨਾ ਵੀ ਸੱਚ ਬੋਲ, ਤੇ ਸਾਹਮਣੇ ਆਣ ਕੇ ਸਵਾਰਥ ਖਲੋ ਜਾਂਦਾ ਹੈ, ਮੈਂ ਇੰਨੀ ਕਿਸ਼ਤ ਦੇਣੀ ਹੈ, ਬਾਬਾ ਜੀ ਨੇ ਇੰਨੇ ਦੇ ਦੇਣੇ ਸਨ, ਉਹ ਮਿਲਣੇ ਨਹੀਂ, ਛੱਡੋ ਪਰਾਂ, ਜਿੱਧਰ ਦੁਨੀਆ ਤੁਰੀ ਜਾ ਰਹੀ ਉੱਧਰ ਹੀ ਮੈਂ ਤੁਰਿਆ ਜਾ ਰਿਹਾ। ਇਹਨਾਂ ਘਟੀਆ ਸੋਚਾਂ ਕਰਕੇ, ਘਟੀਆ ਕਮੀਨੀਆਂ ਗੱਲਾਂ ਕਰਕੇ, ਮਨਮਤ ਨੂੰ ਛੱਡ ਕੇ ਲੋਕ ਗੁਰਮਤ ਨੂੰ ਛੱਡ ਕੇ ਮਨਮਤ ਨੂੰ ਬੋਲੀ ਜਾ ਰਹੇ, ਮਨਮਤ ਦਾ ਰਾਹ ਫੜੀ ਜਾ ਰਹੇ ਨੇ। ਤਾਂ ਮੈਂ ਰਿਕੁਐਸਟ ਕਰਾਂਗਾ ਮੇਰੇ ਪ੍ਰਚਾਰਕ ਵੀਰਾਂ ਅੱਗੇ, ਸਟੇਜ ਦੇ ਬੁਲਾਰਿਆਂ ਦੇ ਅੱਗੇ ਵੀ ਸੱਚ ਬੋਲਿਆ ਕਰੋ, ਗੁਰਮਤ ਨੂੰ ਸਾਹਮਣੇ ਰੱਖ ਕੇ। ਹਾਂ, ਇੱਕ ਗੱਲ ਵੱਖਰੀ ਹੈ ਵੀ ਠਾਹ ਸੋਟਾ ਕਿਸੇ ਦੇ ਨਾ ਮਾਰੋ, ਗਿੱਟੇ ਡਾਂਗ ਨਾ ਮਾਰੋ, ਉਹ ਆਪਣੀ ਔਕਾਤ ਵੇਖ ਕੇ ਬੋਲੋ ਵੀ ਕਿੰਨਾ ਬੋਲ ਸਕਦੇ ਹੋ, ਪਰ ਸੁਲਝੇ ਲਫ਼ਜ਼ਾਂ 'ਚ ਬੋਲਿਆ ਜਾ ਸਕਦਾ ਹੈ। ਗੁਰੂ ਦਾ ਪਰਦਾ ਬਣਾ ਕੇ ਬੋਲਿਆ ਜਾ ਸਕਦਾ ਹੈ ਵੀ ਗੁਰੂ ਜੀ ਆਹ ਕਹਿੰਦੇ ਨੇ, ਗੁਰੂ ਜੀ ਕਹਿੰਦੇ ਨੇ ਆਰਤੀ ਨਹੀਂ ਕਰਨੀ, ਗੁਰੂ ਜੀ ਕਹਿੰਦੇ ਨੇ ਸੰਗਰਾਂਦ ਕੋਈ ਵੱਡੀ ਨਹੀਂ, ਮੱਸਿਆ ਕੋਈ ਬਹੁਤੀ ਚੰਗੀ ਨਹੀਂ, ਪੁੰਨਿਆ ਕੋਈ ਮਹਾਨ ਦਿਨ ਨਹੀਂ। ਗੁਰੂ ਜੀ ਕਹਿੰਦੇ ਨੇ ਤੀਰਥਾਂ ਦਾ ਇਸ਼ਨਾਨ ਇੱਦਾਂ ਹੈ, ਗੁਰੂ ਜੀ ਕਹਿੰਦੇ ਨੇ ਸਰੋਵਰਾਂ ਦੇ ਵਿੱਚ ਨਹਾਉਣ ਦਾ ਕੋਈ ਫਾਇਦਾ ਨਹੀਂ, ਗੁਰੂ ਜੀ ਆਹ ਕਹਿੰਦੇ ਨੇ। ਪਰ ਤੁਸੀਂ ਨਾ ਗੁਰੂ ਦਾ ਪਰਦਾ ਬਣਾ ਕੇ ਸੱਚ ਬੋਲ ਰਹੇ ਹੋ, ਨਾ ਆਪ ਆਪਣੀ ਔਕਾਤ ਬਣਾ ਕੇ ਸੱਚ ਬੋਲ ਰਹੇ ਹੋ। ਇਹੀ ਕਾਰਨ ਹੈ ਪੈਰੋਂ ਪੈਰ ਮਨਮਤ ਵੱਧਦੀ ਜਾ ਰਹੀ ਹੈ ਤੇ ਗੁਰਮਤ ਦਾ ਦੀਵਾ ਥੋੜ੍ਹਾ ਜਿਹਾ ਲੋ ਹੁੰਦਾ ਮੈਨੂੰ ਨਜ਼ਰ ਪੈ ਰਿਹਾ ਹੈ। ਸੱਚ ਬੋਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।